ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਦੋਸਤੋ, ਸੁਰਜੀਤ ਕੌਰ ਕਈ ਦਿਨਾਂ ਤੋਂ ਰੇਲਵੇ ਸਟੇਸ਼ਨ ਤੇ ਬੈਠੀ ਹੋਈ ਆਪਣਿਆਂ ਨੂੰ ਯਾਦ ਕਰ ਰਹੀ ਸੀ। ਉਹ ਆਪਣੇ ਜੋ ਉਸਦੇ ਖੁਦ ਦੇ ਪੁੱਤ ਸੀ ਤੇ ਧੋਖੇ ਨਾਲ ਉਸ ਨੂੰ ਰੇਲਵੇ ਸਟੇਸ਼ਨ ਤੇ ਛੱਡ ਗਏ। ਸੁਰਜੀਤ ਕੌਰ ਦੇ ਸਰੀਰ ਉੱਤੇ ਕਈ ਥਾਵਾਂ ਤੇ ਜ਼ਖਮ ਹੋ ਗਏ ਸੀ। ਉਹ ਇੱਕ ਪੈਰ ਨਾਲ ਲੰਗੜਾ ਕੇ ਤੁਰ ਰਹੀ ਸੀ। ਜ਼ਖਮ ਜ਼ਿਆਦਾ ਪੁਰਾਣੇ ਨਹੀਂ ਲੱਗ ਰਹੇ ਸੀ। ਉਹਨਾਂ ਦੇ ਚਿਹਰੇ ਤੇ ਕੁਝ ਨੀਲੇ ਦਾਗਾਂ ਦੇ ਨਿਸ਼ਾਨ ਸੀ। ਇਸ ਤਰ੍ਹਾਂ ਲੱਗ ਰਹੇ ਸੀ ਜਿਵੇਂ ਉਹਨਾਂ ਨੂੰ ਬੇਦਰਦੀ ਦੇ ਨਾਲ ਮਾਰਿਆ ਗਿਆ ਹੋਵੇ। ਆਖਿਰ ਉਹ ਕਦੋਂ ਤੱਕ ਸਟੇਸ਼ਨ ਤੇ ਏਦਾਂ ਹੀ ਪਈ ਰਹਿੰਦੀ, ਕਿਉਂਕਿ ਸੁਰਜੀਤ ਕੌਰ ਕਦੇ ਬੈਂਕ ਵਿੱਚ ਨੌਕਰੀ ਕਰ ਚੁੱਕੀ ਸੀ। ਜਾਣਦੀ ਸੀ ਕਿ ਮਿਹਨਤ ਨਾਲ ਕਮਾ ਕੇ ਖਾਧਾ ਜਾ ਸਕਦਾ ਹੈ। ਤੇ ਉਹ ਇਸ ਗੱਲ ਨੂੰ ਕਦੇ ਵੀ ਨਹੀਂ ਭੁੱਲ ਸਕਦੀ ਸੀ। ਉਹਨਾਂ ਨੇ ਕਈ ਦੁਕਾਨਾਂ ਤੇ ਕੰਮ ਮੰਗਿਆ, ਪਰ ਕਿਤੇ ਵੀ ਉਹਨਾਂ ਨੂੰ ਕੰਮ ਨਾ ਮਿਲਿਆ। ਗੱਲ ਭਰੋਸੇ ਦੀ ਸੀ, ਜੋ ਅੱਜ-ਕੱਲ੍ਹ ਕੋਈ ਛੇਤੀ ਕਿਸੇ ਤੇ ਨਹੀਂ ਕਰਦਾ। ਕਿਸੇ ਨੇ ਉਸਨੂੰ ਕਿਹਾ ਕਿ ਗੁਰਦੁਆਰੇ ਚਲੇ ਜਾਓ। ਸੇਵਾ ਦੇ ਬਦਲੇ ਖਾਣਾ ਤਾਂ ਤੁਹਾਨੂੰ ਮਿਲ ਹੀ ਜਾਵੇਗਾ। ਇਹ ਗੱਲ ਉਹਨਾਂ ਦੇ ਕੰਨਾਂ ਵਿੱਚ ਪੈ ਗਈ। ਉਹ ਹਰ ਕਿਸੇ ਨੂੰ ਗੁਰਦੁਆਰਾ ਸਾਹਿਬ ਦਾ ਪਤਾ ਪੁੱਛਣ ਲੱਗੀ। ਉਹ ਘਰ ਤਾਂ ਵਾਪਸ ਜਾ ਸਕਦੀ ਸੀ, ਪਰ ਘਰ ਦੇ ਦਰਵਾਜ਼ੇ ਉਸਦੇ ਲਈ ਬੰਦ ਹੋ ਚੁੱਕੇ ਸੀ। ਬਸ ਬੇਇੱਜ਼ਤੀ ਕਰਵਾਉਣਾ ਬਾਕੀ ਸੀ ਤੇ ਉਹੀ ਉਸ ਕੋਲੋਂ ਨਹੀਂ ਹੋਇਆ ਸੀ। ਜੇਕਰ ਉਹ ਘਰ ਵਾਪਸ ਜਾਂਦੀ ਤਾਂ ਇਹ ਵੀ ਹੋ ਸਕਦੀ ਸੀ, ਪਰ ਆਪਣੇ ਆਤਮ ਸਨਮਾਨ ਦੇ ਲਈ ਉਹ ਘਰ ਜਾਣ ਦੀ ਬਜਾਏ ਗੁਰਦੁਆਰੇ ਦਾ ਪਤਾ ਪੁੱਛਣ ਲੱਗੀ। ਭਟਕਦੇ-ਭਟਕਦੇ ਨਾ ਜਾਣੇ ਕਿੰਨੇ ਕਿਲੋਮੀਟਰ ਪੈਦਲ ਹੀ ਤੁਰਦੀ ਗਈ। ਸੁਰਜੀਤ ਕੌਰ ਗੁਰਦੁਆਰੇ ਤੱਕ ਪਹੁੰਚ ਹੀ ਗਈ। ਉੱਥੇ ਜਾ ਕੇ ਸਭ ਤੋਂ ਪਹਿਲਾਂ ਕੀਰਤਨ ਵਿੱਚ ਬੈਠੀ, ਫਿਰ ਪ੍ਰਸ਼ਾਦਾ ਛਕਿਆ। ਅੱਜ ਕਈ ਦਿਨਾਂ ਬਾਅਦ ਉਸਨੇ ਰੱਜ ਕੇ ਖਾਣਾ ਖਾਧਾ ਸੀ। ਫਿਰ ਉਸਨੇ ਉੱਥੋਂ ਦੇ ਸੇਵਾਦਾਰ ਨਾਲ ਗੱਲਬਾਤ ਕੀਤੀ, ਕਿਹਾ ਕਿ ਵੀਰ ਜੀ, ਮੈਨੂੰ ਇੱਥੇ ਕੋਈ ਸੇਵਾ ਮਿਲ ਸਕਦੀ ਹੈ, ਕਿਉਂਕਿ ਮੈਂ ਇਕੱਲੀ ਤੇ ਬੇਸਹਾਰਾ ਔਰਤ ਹਾਂ। ਮੈਨੂੰ ਬਸ ਇੱਕ ਕੋਨਾ ਰਹਿਣ ਲਈ ਤੇ ਸੇਵਾ ਕਰਨ ਲਈ ਦਵਾ ਦਿਓ, ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ। ਉਸ ਸੇਵਾਦਾਰ ਨੇ ਉਹਨਾਂ ਨੂੰ ਰੁਕਣ ਲਈ ਕਿਹਾ ਤੇ ਆਪ ਉੱਥੋਂ ਚਲਾ ਗਿਆ। ਉਹ ਇੱਕ ਪਾਸੇ ਬਣੇ ਬੈਂਚ ਤੇ ਬੈਠ ਗਈ ਤੇ ਉਹ ਸੇਵਾਦਾਰ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਲਗਭਗ ਇੱਕ ਘੰਟੇ ਬਾਅਦ ਸੇਵਾਦਾਰ ਨੇ ਆ ਕੇ ਪੁੱਛਿਆ, ਮਾਤਾ ਜੀ, ਤੁਸੀਂ ਪ੍ਰਸ਼ਾਦਾ ਬਣਾ ਲਵੋਗੇ? ਇਹ ਸੁਣਦੇ ਹੀ ਸੁਰਜੀਤ ਕੌਰ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸਨੇ ਕਿਹਾ, ਹਾਂ ਵੀਰ ਜੀ, ਕਿਉਂ ਨਹੀਂ, ਮੈਂ ਤਾਂ ਬਹੁਤ ਰੋਟੀਆਂ ਬਣਾ ਸਕਦੀ ਹਾਂ। ਸੁਰਜੀਤ ਕੌਰ ਨੂੰ ਉੱਥੇ ਸੇਵਾ ਤਾਂ ਮਿਲ ਗਈ ਸੀ ਤੇ ਨਾਲ ਹੀ ਇੱਕ ਵੱਡੇ ਹਾਲ ਦੇ ਕੋਨੇ ਵਿੱਚ।
ਇੱਕ ਬਿਸਤਰਾ ਵੀ ਮਿਲ ਗਿਆ ਸੀ, ਜਿੱਥੇ ਸਿਰਫ਼ ਔਰਤਾਂ ਹੀ ਰਹਿੰਦੀਆਂ ਸੀ। ਹੁਣ ਉਹਨਾਂ ਦੇ ਰਹਿਣ ਤੇ ਖਾਣ ਦਾ ਇੰਤਜ਼ਾਮ ਹੋ ਗਿਆ ਸੀ। ਸੁਰਜੀਤ ਕੌਰ ਦੇ ਜ਼ਖ਼ਮ ਤੇ ਉਹਨਾਂ ਨੂੰ ਲੰਗੜਾਉਂਦੇ ਹੋਏ ਦੇਖ ਕੇ ਹਰ ਕੋਈ ਉਹਨਾਂ ਨੂੰ ਇਸ ਬਾਰੇ ਪੁੱਛਦਾ ਸੀ, ਪਰ ਉਹ ਕਹਿੰਦੀ ਕਿ ਉਹ ਕਿਤੇ ਠੋਕਰ ਖਾ ਕੇ ਡਿੱਗ ਪਈ ਸੀ। ਉਸ ਹਾਲ ਦੇ ਵਿੱਚ ਰਹਿਣ ਵਾਲੀਆਂ ਸਾਰੀਆਂ ਔਰਤਾਂ ਉਸ ਦੀ ਤਰ੍ਹਾਂ ਨਹੀਂ ਸਨ। ਸਿਰਫ਼ ਕੁਝ ਕੁ ਹੀ ਔਰਤਾਂ ਉਹਨਾਂ ਵਾਲੀ ਪਰੇਸ਼ਾਨੀ ਵਿੱਚੋਂ ਲੰਘ ਰਹੀਆਂ ਸੀ। ਬਾਕੀ ਔਰਤਾਂ ਇੱਥੇ ਕੁਝ ਦਿਨ ਰਹਿਣ ਲਈ ਆਈਆਂ ਸੀ ਤੇ ਸੇਵਾ ਕਰਕੇ ਚਲੀਆਂ ਜਾਂਦੀਆਂ ਸੀ। ਗੁਰੂ ਘਰ ਵਿੱਚ ਬਣੇ ਹੈਲਪ ਸੈਂਟਰ ਵਿੱਚ ਸਾਰੇ ਆਪਣੇ ਸਿਹਤ ਸੰਬੰਧੀ ਸਮੱਸਿਆ ਦਿਖਾਉਣ ਆਉਂਦੇ ਤੇ ਦੂਜੀਆਂ ਔਰਤਾਂ ਦੇ ਕਹਿਣ ਤੇ ਸੁਰਜੀਤ ਕੌਰ ਨੇ ਵੀ ਉੱਥੇ ਜਾ ਕੇ ਚੈੱਕਅਪ ਕਰਵਾਇਆ। ਜਦੋਂ ਡਾਕਟਰ ਸਾਹਿਬਾ ਨੇ ਉਹਨਾਂ ਦਾ ਚੰਗੀ ਤਰ੍ਹਾਂ ਚੈੱਕਅਪ ਕੀਤਾ ਤੇ ਸੱਟ ਦਾ ਕਾਰਨ ਪੁੱਛਿਆ ਤਾਂ ਸੁਰਜੀਤ ਕੌਰ ਕਹਿਣ ਲੱਗੀ, ਡਾਕਟਰ ਸਾਹਿਬਾ, ਮੈਂ ਠੋਕਰ ਖਾ ਕੇ ਡਿੱਗ ਗਈ ਸੀ। ਪਰ ਉਹ ਲੇਡੀ ਡਾਕਟਰ ਨੂੰ ਲੱਗਿਆ ਕਿ ਉਹ ਝੂਠ ਬੋਲ ਰਹੀ ਹੈ। ਉਹਨਾਂ ਨੇ ਸੁਰਜੀਤ ਕੌਰ ਤੋਂ ਉਹਨਾਂ ਦੇ ਘਰ ਬਾਰੇ ਪੁੱਛਿਆ ਤਾਂ ਸੁਰਜੀਤ ਕੌਰ ਨੇ ਇਹ ਕਹਿ ਦਿੱਤਾ ਕਿ ਮੇਰੇ ਬੱਚੇ ਵਿਦੇਸ਼ ਵਿੱਚ ਰਹਿੰਦੇ ਆ, ਮੈਂ ਇੱਕ ਵਿਧਵਾ ਤੇ ਇਕੱਲੀ ਔਰਤ ਹੁਣ ਗੁਰੂ ਘਰ ਵਿੱਚ ਸੇਵਾ ਕਰਨਾ ਪਸੰਦ ਕਰਦੀ ਹਾਂ। ਪਰ ਡਾਕਟਰ ਨੂੰ ਉਹਨਾਂ ਦੀ ਹਾਲਤ ਤੇ ਸ਼ੱਕ ਹੋ ਗਿਆ, ਵਿਦੇਸ਼ ਵਿੱਚ ਰਹਿਣ ਵਾਲੇ ਬੱਚਿਆਂ ਦੀ ਮਾਂ ਇੱਥੇ ਇਸ ਗੁਰੂ ਘਰ ਵਿੱਚ ਇਸ ਹਾਲਤ ਵਿੱਚ ਕਿਵੇਂ ਆ? ਉਹ ਹੈਰਾਨ ਸੀ ਕਿ ਸੁਰਜੀਤ ਕੌਰ ਕੋਲ ਇੱਕ ਫੋਨ ਤੱਕ ਨਹੀਂ ਸੀ, ਫਿਰ ਉਹ ਆਪਣੇ ਬੱਚਿਆਂ ਦੇ ਸੰਪਰਕ ਵਿੱਚ ਕਿਵੇਂ ਰਹਿ ਸਕਦੀ ਸੀ? ਫਿਰ ਡਾਕਟਰ ਸਾਹਿਬਾ ਨੇ ਪੁੱਛਿਆ ਕਿ ਉਹ ਬੱਚਿਆਂ ਨਾਲ ਗੱਲ ਕਿਵੇਂ ਕਰਦੀ ਹੈ ਤਾਂ ਉਹਨਾਂ ਦਾ ਫੋਨ ਕਿਵੇਂ ਆਉਂਦਾ? ਇਸ ਗੱਲ ਤੇ ਸੁਰਜੀਤ ਕੌਰ ਘਬਰਾ ਗਈ ਤੇ ਉੱਥੋਂ ਉੱਠ ਕੇ ਚਲੀ ਗਈ। ਉਹਨਾਂ ਨੂੰ ਲੱਗ ਰਿਹਾ ਸੀ ਕਿ ਡਾਕਟਰ ਕੁਝ ਜ਼ਿਆਦਾ ਹੀ ਪੁੱਛਗਿੱਛ ਕਰ ਰਹੀ ਹੈ। ਸ਼ਾਇਦ ਸੁਰਜੀਤ ਕੌਰ ਨੂੰ ਆਪਣਾ ਆਸਰਾ ਖੋ ਜਾਣ ਦਾ ਡਰ ਸੀ। ਆਖਿਰ ਉਹਨਾਂ ਦੇ ਬੱਚੇ ਕਿੱਥੇ ਸੀ, ਕਿਵੇਂ ਸੀ, ਇਸ ਦਾ ਪਤਾ ਸਿਰਫ਼ ਉਹੀ ਜਾਣਦੀ ਸੀ। ਡਾਕਟਰ ਸਾਹਿਬਾ ਨੂੰ ਸੁਰਜੀਤ ਕੌਰ ਦੇ ਬਾਰੇ ਜਾਣਨ ਵਿੱਚ ਰੁਚੀ ਪੈਦਾ ਹੋ ਗਈ, ਕਿਉਂਕਿ ਉਹ ਉਸਦੀ ਮਦਦ ਕਰਨਾ ਚਾਹੁੰਦੀ ਸੀ। ਇੱਕ ਦਿਨ ਉਸਨੇ ਸੁਰਜੀਤ ਕੌਰ ਨੂੰ ਕਿਹਾ ਕਿ ਤੁਹਾਡੇ ਬੱਚੇ ਕਿੱਥੇ ਰਹਿੰਦੇ ਹਨ? ਜਿਸ ਗੱਲ ਦਾ ਸੁਰਜੀਤ ਕੌਰ ਨੇ ਜਵਾਬ ਦਿੱਤਾ ਕਿ ਮੇਰੇ ਬੱਚੇ ਅਮਰੀਕਾ ਵਿੱਚ ਰਹਿੰਦੇ ਹਨ। ਤਾਂ ਉਸ ਲੇਡੀ ਡਾਕਟਰ ਨੇ ਕਿਹਾ, ਮੈਂ ਇੱਕ ਹਫ਼ਤੇ ਬਾਅਦ ਅਮਰੀਕਾ ਜਾ ਰਹੀ ਹਾਂ, ਜੇਕਰ ਕੁਝ ਭੇਜਣਾ ਹੋਵੇ ਤੁਸੀਂ ਮੇਰੇ ਹੱਥ ਭੇਜ ਸਕਦੇ ਹੋ। ਜੇਕਰ ਤੁਸੀਂ ਪਤਾ ਦੱਸ ਦਿਓਗੇ ਤਾਂ ਮੈਂ ਉੱਥੇ ਪਹੁੰਚਾ ਦੇਵਾਂਗੀ। ਇਸ ਗੱਲ ਤੇ ਸੁਰਜੀਤ ਕੌਰ ਨੂੰ ਕੁਝ ਸਮਝ ਨਾ ਆਇਆ ਕਿ ਉਹ ਹੁਣ ਕੀ ਕਹੇ, ਕਿਉਂਕਿ ਅਮਰੀਕਾ ਵਿੱਚ ਕੋਈ ਰਹਿੰਦਾ ਹੀ ਨਹੀਂ ਸੀ। ਉਹ ਪਤਾ ਕਿਵੇਂ ਦੱਸਦੀ? ਫਿਰ ਪਹਿਲਾਂ ਤਾਂ ਉਸਨੇ ਇਹ ਝੂਠ ਬੋਲਿਆ ਕਿ ਮੈਨੂੰ ਉਹਨਾਂ ਦਾ ਪਤਾ ਯਾਦ ਨਹੀਂ। ਡਾਕਟਰ ਨੇ ਕਿਹਾ, ਤੁਸੀਂ ਫੋਨ ਕਰਕੇ ਪਤਾ ਮੰਗਵਾ ਲਓ, ਤੁਸੀਂ ਮੇਰੇ ਫੋਨ ਤੋਂ ਉਹਨਾਂ ਨੂੰ ਫੋਨ ਕਰ ਸਕਦੇ ਹੋ, ਮੈਨੂੰ ਉਹਨਾਂ ਦਾ ਨੰਬਰ ਦੇ ਦਿਓ। ਸੁਰਜੀਤ ਕੌਰ ਜਿਵੇਂ ਉਸਦੀਆਂ ਗੱਲਾਂ ਵਿੱਚ ਹੀ ਫਸ ਗਈ, ਜੇਕਰ ਕੋਈ ਨੰਬਰ ਹੁੰਦਾ ਤਾਂ ਹੀ ਦਿੰਦੀ।
ਉਹ ਲੇਡੀ ਡਾਕਟਰ ਸੁਰਜੀਤ ਕੌਰ ਦੇ ਚਿਹਰੇ ਦਾ ਰੰਗ ਦੇਖ ਕੇ ਸਮਝ ਗਈ ਕਿ ਗੱਲ ਕੁਝ ਹੋਰ ਹੀ ਹੈ। ਉਹਨਾਂ ਨੂੰ ਕੁਝ ਨਾ ਬੋਲਦੇ ਹੋਏ ਦੇਖ ਡਾਕਟਰ ਨੇ ਕਿਹਾ, ਆਂਟੀ ਜੀ, ਤੁਹਾਨੂੰ ਕੋਈ ਪਰੇਸ਼ਾਨੀ ਜਾਂ ਕੋਈ ਦਿੱਕਤ ਹੈ? ਤੁਸੀਂ ਮੈਨੂੰ ਬੇਝਿਜਕ ਦੱਸ ਸਕਦੇ ਹੋ। ਮੈਂ ਤੁਹਾਡੀ ਹਰ ਤਰ੍ਹਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੀ। ਮੈਨੂੰ ਸੱਚ ਦੱਸੋ, ਤੁਹਾਡੇ ਬੱਚੇ ਕਿੱਥੇ ਆ? ਸੁਰਜੀਤ ਕੌਰ ਦੇ ਕੋਲ ਉਸ ਡਾਕਟਰ ਦੇ ਸਵਾਲਾਂ ਤੋਂ ਬਾਹਰ ਨਿਕਲਣ ਦਾ ਕੋਈ ਰਸਤਾ ਨਹੀਂ ਬਚਿਆ ਸੀ। ਸਾਰੇ ਰਸਤੇ ਬੰਦ ਹੋ ਚੁੱਕੇ ਸੀ। ਉਹ ਲੇਡੀ ਡਾਕਟਰ ਵਾਰ-ਵਾਰ ਉਸ ਨੂੰ ਪੁੱਛ ਰਹੀ ਸੀ। ਸੁਰਜੀਤ ਕੌਰ ਚੁੱਪ ਕਰਕੇ ਬੈਠੀ ਧਰਤੀ ਵੱਲ ਦੇਖ ਰਹੀ ਸੀ। ਫਿਰ ਆਖਿਰਕਾਰ ਉਸਨੇ ਆਪਣੀ ਚੁੱਪੀ ਤੋੜ ਦਿੱਤੀ ਤੇ ਬੋਲੀ, ਡਾਕਟਰ ਸਾਹਿਬਾ, ਮੇਰੇ ਘਰ ਵਾਲੇ ਨੂੰ ਛੱਡ ਕੇ ਮੇਰਾ ਪੂਰਾ ਪਰਿਵਾਰ ਇਸੇ ਸ਼ਹਿਰ ਵਿੱਚ ਰਹਿੰਦਾ ਹੈ। ਸੱਚ ਤਾਂ ਇਹ ਹੈ ਕਿ ਮੈਂ ਆਪਣੇ ਬੱਚਿਆਂ ਦੀ ਸਤਾਈ ਹੋਈ ਆਂ। ਕਿਵੇਂ ਵੀ ਕਰਕੇ ਬਸ ਜਿਉਂ ਰਹੀ ਆਂ। ਸ਼ਾਇਦ ਕਦੇ ਤਾਂ ਉਹ ਮੈਨੂੰ ਲੱਭ ਕੇ ਮੇਰੇ ਤੱਕ ਆਉਣਗੇ। ਬਸ ਇੱਕ ਵਾਰ ਸਾਰਿਆਂ ਨੂੰ ਦੇਖਣਾ ਚਾਹੁੰਦੀ ਹਾਂ। ਡਾਕਟਰ ਸਾਹਿਬਾ ਇਹ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋਈ। ਉਸਨੇ ਕਿਹਾ, ਆਂਟੀ ਜੀ, ਇੱਕ ਵਾਰ ਆਪਣੇ ਘਰ ਦਾ ਪਤਾ ਦੱਸੋ, ਮੈਂ ਉਹਨਾਂ ਨੂੰ ਸਮਝਾਵਾਂਗੀ। ਤੁਹਾਡੇ ਲਈ ਮੈਂ ਕੋਸ਼ਿਸ਼ ਕਰਾਂਗੀ। ਪਰ ਸੁਰਜੀਤ ਕੌਰ ਨੇ ਉਹਨਾਂ ਨੂੰ ਪਤਾ ਦੱਸਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਕਹਿਣ ਲੱਗੀ, ਨਹੀਂ, ਤੁਸੀਂ ਰਹਿਣ ਦਿਓ, ਉਹ ਨਹੀਂ ਆਉਣਗੇ, ਉਹਨਾਂ ਨੂੰ ਮੇਰੀ ਲੋੜ ਨਹੀਂ। ਡਾਕਟਰ ਸਾਹਿਬਾ ਹੈਰਾਨ ਸੀ, ਪਰ ਸੁਰਜੀਤ ਕੌਰ ਇੰਨਾ ਕੁਝ ਸਮਝਣ ਤੋਂ ਬਾਅਦ ਵੀ ਉਹਨਾਂ ਦਾ ਪਤਾ ਦੱਸਣ ਲਈ ਤਿਆਰ ਨਾ ਹੋਈ। ਡਾਕਟਰ ਸਾਹਿਬ ਜਾਣਨਾ ਚਾਹੁੰਦੀ ਸੀ ਕਿ ਸੁਰਜੀਤ ਕੌਰ ਇੱਦਾਂ ਦੇ ਹਾਲਾਤਾਂ ਤੱਕ ਕਿਵੇਂ ਪਹੁੰਚੀ, ਤਾਂ ਉਹਨਾਂ ਨੇ ਫਿਰ ਦੁਬਾਰਾ ਸੁਰਜੀਤ ਕੌਰ ਨੂੰ ਕਿਹਾ ਕਿ ਆਂਟੀ ਜੀ, ਤੁਸੀਂ ਆਪਣੇ ਘਰ ਦਾ ਪਤਾ ਨਾ ਦੱਸੋ, ਪਰ ਮੈਨੂੰ ਇਹ ਤਾਂ ਦੱਸੋ ਤੁਹਾਡੇ ਨਾਲ ਇੱਦਾਂ ਦਾ ਕੀ ਹੋਇਆ ਕਿ ਤੁਹਾਨੂੰ ਇੱਥੇ ਰਹਿਣਾ ਪੈ ਰਿਹਾ ਹੈ। ਇਸ ਵਾਰ ਡਾਕਟਰਨੀ ਦੀ ਗੱਲ ਸੁਣ ਕੇ ਸੁਰਜੀਤ ਕੌਰ ਦਾ ਮਨ ਦੁਖੀ ਹੋ ਗਿਆ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਆਪਣੇ ਦਰਦ ਨੂੰ ਅੱਖਾਂ ਵਿੱਚ ਨਾ ਰੋਕ ਸਕੀ। ਡਾਕਟਰ ਨੂੰ ਕਹਿਣ ਲੱਗੀ, ਡਾਕਟਰ ਸਾਹਿਬਾ, ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਦੋ ਪੁੱਤ, ਇੱਕ ਨੂੰਹ ਤੇ ਇੱਕ ਪਤੀ ਦਾ ਬਣਾਇਆ ਹੋਇਆ ਵੱਡਾ ਘਰ। ਪਰ ਔਲਾਦ ਨਿਕੰਮੀ ਨਿਕਲੀ ਕਿ ਮੇਰੇ ਪਤੀ ਦੀ ਮਿਹਨਤ 'ਤੇ ਪਾਣੀ ਫੇਰ ਦਿੱਤਾ। ਡਾਕਟਰ ਸਾਹਿਬਾ ਇਹ ਸੁਣ ਕੇ ਹੈਰਾਨ ਸੀ। ਫਿਰ ਸੁਰਜੀਤ ਕੌਰ ਨੇ ਕਿਹਾ ਕਿ ਡਾਕਟਰ ਸਾਹਿਬਾ, ਮੇਰਾ ਘਰ ਵਾਲਾ ਇੱਕ ਬਿਜ਼ਨਸਮੈਨ ਸੀ। ਘਰ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਬੱਚਿਆਂ ਨੂੰ ਵਧੀਆ ਖਵਾਇਆ ਪਿਆਇਆ, ਪੜ੍ਹਾਇਆ ਲਿਖਾਇਆ, ਪਰ ਵੱਡੇ ਹੋਣ ਤੋਂ ਬਾਅਦ ਦੋਨੇ ਹੀ ਅਵਾਰਾਗਰਦੀ ਕਰਦੇ ਸੀ। ਆਪਣੇ ਪਿਓ ਦੇ ਲੱਖ ਸਮਝਾਉਣ ਦੇ ਬਾਅਦ ਵੀ ਉਹਨਾਂ ਦੀ ਸੰਗਤ ਹੋਰ ਜ਼ਿਆਦਾ ਵਿਗੜ ਗਈ। ਨਾ ਹੀ ਕੋਈ ਪੜ੍ਹਾਈ ਲਿਖਾਈ ਹੋਈ। ਇਹਨਾਂ ਦੇ ਬਾਪੂ ਆਏ ਦਿਨ ਇਹਨਾਂ ਦੀਆਂ ਸ਼ਿਕਾਇਤਾਂ ਤੋਂ ਤੰਗ ਰਹਿਣ ਲੱਗੇ। ਹਰ ਰੋਜ਼ ਇੱਧਰ-ਉੱਧਰ ਲੜਾਈ ਝਗੜੇ, ਗੁੰਡਾਗਰਦੀ। ਪੁਲਿਸ ਵੀ ਘਰ ਤੱਕ ਆਉਣ ਲੱਗੀ, ਪਰ ਇਹਨਾਂ ਦੇ ਪਾਪਾ ਦੀ ਇੱਜ਼ਤ ਦੇ ਕਾਰਨ ਪੁਲਿਸ ਇਹਨਾਂ ਨੂੰ ਛੱਡ ਦਿੰਦੀ ਸੀ। ਇਹਨਾਂ ਕਾਰਨਾਂ ਕਰਕੇ ਮੇਰੇ ਪਤੀ ਬਿਮਾਰ ਰਹਿਣ ਲੱਗੇ। ਹੱਦ ਤਾਂ ਉਦੋਂ ਹੋ ਗਈ ਜਦੋਂ ਵੱਡਾ ਮੁੰਡਾ ਹਰਦੀਪ ਇੱਕ ਕੁੜੀ ਨੂੰ ਲੈ ਕੇ ਭੱਜ ਗਿਆ। ਪੁਲਿਸ ਉਸ ਨੂੰ ਦਿਨ ਰਾਤ ਲੱਭ ਰਹੀ ਸੀ। ਸਾਰਾ ਆਂਢ-ਗੁਆਂਢ ਤੇ ਸਮਾਜ ਸਾਡੇ 'ਤੇ ਥੂ-ਥੂ ਕਰ ਰਿਹਾ ਸੀ। ਇਸ ਬਦਨਾਮੀ ਦੇ ਕਰਕੇ ਮੇਰਾ ਘਰਵਾਲਾ ਪਰੇਸ਼ਾਨ ਰਹਿਣ ਲੱਗਿਆ। ਮੇਰੇ ਪਤੀ ਨੂੰ ਹਾਰਟ ਅਟੈਕ ਆ ਗਿਆ। ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਤੇ ਮੈਨੂੰ ਇਕੱਲੀ ਨੂੰ ਛੱਡ ਗਿਆ। ਏਦਾਂ ਕਹਿੰਦੇ ਸੁਰਜੀਤ ਕੌਰ ਫਿਰ ਤੋਂ ਰੋਣ ਲੱਗ ਪਈ। ਡਾਕਟਰ ਸਾਹਿਬਾ ਨੇ ਉਸ ਨੂੰ ਚੁੱਪ ਕਰਵਾਇਆ। ਜਦੋਂ ਉਹ ਚੁੱਪ ਹੋਈ ਤਾਂ ਅੱਗੇ ਦੀ ਕਹਾਣੀ ਬਾਰੇ ਪੁੱਛਿਆ। ਸੁਰਜੀਤ ਕੌਰ ਨੇ ਅੱਗੇ ਦੱਸਿਆ, ਵੱਡਾ ਮੁੰਡਾ ਹਰਦੀਪ ਵਾਪਸ ਨਾ ਆਇਆ ਤੇ ਇੱਧਰ ਮੈਂ ਆਪਣੇ ਪਤੀ ਨੂੰ ਗਵਾ ਚੁੱਕੀ ਸੀ। ਉਸਦੇ ਅੰਤਿਮ ਸੰਸਕਾਰ ਲਈ ਉਸਦਾ ਇੰਤਜ਼ਾਰ ਹੋ ਰਿਹਾ ਸੀ। ਹਰਦੀਪ ਵਾਪਸ ਆਇਆ ਤਾਂ ਸਹੀ, ਪਰ ਅੰਤਿਮ ਸੰਸਕਾਰ ਹੋਣ ਤੋਂ ਬਾਅਦ ਉਸਦੇ ਨਾਲ ਉਹ ਕੁੜੀ ਵੀ ਸੀ ਜਿਹਦੇ ਨਾਲ ਉਹ ਵਿਆਹ ਕਰਵਾ ਚੁੱਕਿਆ ਸੀ। ਮੇਰੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਸੀ। ਪਿਓ ਦੀ ਅਰਥੀ 'ਤੇ ਟਾਈਮ ਹਰਦੀਪ ਆਪਣੀ ਘਰਵਾਲੀ ਨੂੰ ਘੁਮਾ ਰਿਹਾ ਸੀ। ਕਿੱਦਾਂ ਦਾ ਨਿਕੰਮਾ ਪੁੱਤ ਪੈਦਾ ਕੀਤਾ ਮੈਂ। ਡਾਕਟਰ ਸਾਹਿਬਾ ਨੇ ਕਿਹਾ, ਪਰ ਤੁਸੀਂ ਘਰ ਕਿਉਂ ਛੱਡ ਦਿੱਤਾ? ਡਾਕਟਰ ਦੇ ਇਹ ਸਵਾਲ ਪੁੱਛਣ 'ਤੇ ਸੁਰਜੀਤ ਕੌਰ ਫਿਰ ਦੁਬਾਰਾ ਆਪਣੇ ਅਤੀਤ ਵਿੱਚ ਪਹੁੰਚ ਗਈ। ਆਪਣੀ ਕਹਾਣੀ ਦੱਸਣ ਲੱਗੀ। ਡਾਕਟਰ ਸਾਹਿਬਾ, ਮੇਰਾ ਵੱਡਾ ਪੁੱਤ ਹਰਦੀਪ ਨੂੰਹ ਨੂੰ ਲੈ ਕੇ ਆਇਆ ਸੀ, ਪਰ ਉਸਦੇ ਸੰਸਕਾਰ ਨਾ ਜਾਣੇ ਕਿੱਦਾਂ ਦੇ ਸੀ। ਪਤਾ ਨਹੀਂ ਕਿਹੋ ਜਿਹੇ ਘਰ ਵਿੱਚੋਂ ਆਈ ਸੀ। ਉਹ ਖੁੱਲ੍ਹੇ ਕੱਪੜੇ ਪਾਉਂਦੀ, ਹਰਦੀਪ ਦੇ ਨਾਲ ਖੁੱਲ੍ਹੇ ਵਿੱਚ ਹੀ ਸੌਂ ਜਾਂਦੀ। ਛੋਟੇ ਭਰਾ ਦਾ ਲਿਹਾਜ਼ ਵੀ ਨਹੀਂ ਕਰਦੀ ਸੀ। ਮੇਰਾ ਤਾਂ ਕਰਨਾ ਹੀ ਕੀ ਸੀ। ਇੱਕ ਦਿਨ ਮੈਂ ਉਸਨੂੰ ਕਿਹਾ, ਆਪਣੇ ਕਮਰੇ ਵਿੱਚ ਜਾ ਕੇ ਸੌਂਇਆ ਕਰੋ। ਹਰ ਸਮੇਂ ਆਪਣੇ ਪਤੀ ਦੇ ਨਾਲ ਸਭ ਦੇ ਸਾਹਮਣੇ ਚਿਪਕ ਕੇ ਰਹਿਣਾ, ਇਹ ਚੰਗਾ ਨਹੀਂ ਲੱਗਦਾ। ਇੱਧਰ ਤੇਰਾ ਦਿਓਰ ਵੀ ਹੈ, ਉਹ ਵੀ ਵਿਗੜ ਸਕਦਾ। ਪਰ ਮੇਰਾ ਇਹ ਕਹਿਣਾ ਮੇਰੇ 'ਤੇ ਹੀ ਭਾਰੀ ਪੈ ਗਿਆ। ਮੇਰੀ ਨੂੰਹ ਨੇਹਾ ਨੇ ਉੱਚੀ-ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਦੋਵੇਂ ਭਰਾ ਭੱਜੇ ਆਏ। ਪੁੱਛਣ ਲੱਗੇ, ਕੀ ਹੋ ਗਿਆ? ਤਾਂ ਨੇਹਾ ਨੇ ਕਿਹਾ, ਤੁਹਾਡੀ ਮਾਂ ਮੇਰੇ 'ਤੇ ਇਲਜ਼ਾਮ ਲਗਾ ਰਹੀ ਹੈ। ਇਹ ਗੱਲ ਸੁਣ ਕੇ ਦੋਵੇਂ ਪੁੱਤ ਮੇਰੇ 'ਤੇ ਹੀ ਭੜਕ ਗਏ। ਕਹਿਣ ਲੱਗੇ, ਜੇ ਇਸ ਘਰ ਵਿੱਚ ਰਹਿਣਾ ਤਾਂ ਆਪਣਾ ਮੂੰਹ ਬੰਦ ਕਰਕੇ ਰੱਖ। ਦੋਨਾਂ ਨੇ ਹੌਲੀ-ਹੌਲੀ ਮੇਰੇ ਤੋਂ ਸਾਰੀਆਂ ਚਾਬੀਆਂ ਵੀ ਖੋਹ ਲਈਆਂ। ਆਪਣੇ ਪਿਓ ਦੇ ਬਿਜ਼ਨਸ ਨੂੰ ਪਾਣੀ ਵਿੱਚ ਡੁਬੋ ਦਿੱਤਾ। ਰੋਜ਼ ਕਰਜ਼ੇ ਵਿੱਚ ਡੁੱਬਣ ਲੱਗੇ। ਇਹਨਾਂ ਨੇ ਮੇਰੇ ਪਤੀ ਦੀਆਂ ਸੋਨੇ ਦੀਆਂ ਨਿਸ਼ਾਨੀਆਂ ਨੂੰ ਵੇਚ ਕੇ ਕਰਜ਼ਾ ਲਾਹੁਣਾ ਸ਼ੁਰੂ ਕਰ ਦਿੱਤਾ। ਜੇ ਮੈਂ ਕੁਝ ਬੋਲਦੀ ਤਾਂ ਨੇਹਾ ਮੈਨੂੰ ਮਾਰਨ ਨੂੰ ਪੈਂਦੀ ਤੇ ਕਈ ਵਾਰ ਤਾਂ ਉਸਨੇ ਮੈਨੂੰ ਮਾਰਿਆ ਵੀ। ਮੇਰੇ ਪੁੱਤ ਵੀ ਉਸਦਾ ਸਾਥ ਦਿੰਦੇ। ਗਲੀ ਗੁਆਂਢ ਵਾਲੇ ਰੌਲਾ ਸੁਣ ਕੇ ਸਮਝਾਉਣ ਵੀ ਆਉਂਦੇ ਤਾਂ ਉਹਨਾਂ ਨੂੰ ਬੇਇੱਜ਼ਤ ਕਰਕੇ ਆਪਣੇ ਘਰ ਦਾ ਮਸਲਾ ਦੱਸ ਕੇ ਉਹਨਾਂ ਨੂੰ ਘਰੋਂ ਭਜਾ ਦਿੱਤਾ ਜਾਂਦਾ। ਮੈਂ ਕਿਸੇ ਤੋਂ ਮਦਦ ਨਹੀਂ ਲੈ ਸਕਦੀ ਸੀ। ਇੰਨਾ ਕਹਿ ਕੇ ਸੁਰਜੀਤ ਕੌਰ ਨੇ ਆਪਣੇ ਜ਼ਖ਼ਮ ਦਿਖਾਉਂਦੇ ਹੋਏ ਕਿਹਾ, ਡਾਕਟਰ ਸਾਹਿਬਾ, ਜਿਹੜੇ ਜ਼ਖ਼ਮਾਂ ਦਾ ਤੁਸੀਂ ਇਲਾਜ ਕਰ ਰਹੇ ਹੋ, ਇਹ ਉਹਨਾਂ ਦੇ ਦਿੱਤੇ ਹੋਏ ਹਨ। ਮੈਨੂੰ ਕਈ ਵਾਰ ਦੋਨਾਂ ਪੁੱਤਾਂ ਨੇ ਬਹੁਤ ਬੇਦਰਦੀ ਨਾਲ ਕੁੱਟਿਆ ਮਾਰਿਆ।
ਨੇਹਾ ਮੇਰੇ ਪਿੱਛੋਂ ਹੱਥ ਫੜ ਲੈਂਦੀ ਤੇ ਮੇਰੇ ਦੋਵੇਂ ਪੁੱਤ ਮੇਰੇ 'ਤੇ ਹੱਥ ਚੁੱਕਦੇ। ਇੱਕ ਦਿਨ ਮੇਰੇ ਤੋਂ ਘਰ ਦੇ ਕਾਗਜ਼ਾਂ 'ਤੇ ਸਾਈਨ ਕਰਵਾਉਣ ਲਈ ਮੈਨੂੰ ਇੰਨਾ ਜ਼ਿਆਦਾ ਕੁੱਟਿਆ ਮਾਰਿਆ ਕਿ ਮੈਨੂੰ ਲੱਗਿਆ ਕਿ ਅੱਜ ਤਾਂ ਇਹ ਮੈਨੂੰ ਜਾਨੋਂ ਹੀ ਮਾਰ ਦੇਣਗੇ, ਪਰ ਮੈਂ ਸਾਈਨ ਨਾ ਕੀਤੇ ਕਿਉਂਕਿ ਉਹ ਤਿੰਨੇ ਹੀ ਘਰ ਵੇਚਣਾ ਚਾਹੁੰਦੇ ਸੀ, ਜੋ ਮੇਰੇ ਪਤੀ ਦੀ ਆਖਰੀ ਨਿਸ਼ਾਨੀ ਸੀ। ਤਿੰਨੇ ਨਿਕੰਮੇ ਉਹਨਾਂ ਪੈਸਿਆਂ ਨੂੰ ਵੀ ਬੈਠ ਕੇ ਖਾਣਾ ਚਾਹੁੰਦੇ ਸੀ। ਇਸੇ ਕਰਕੇ ਮੈਂ ਕਿਸੇ ਵੀ ਤਰ੍ਹਾਂ ਕਰਕੇ ਉਹਨਾਂ ਤੋਂ ਬਚ ਕੇ ਭੱਜ ਗਈ। ਤੇ ਜਾ ਕੇ ਆਪਣੇ ਆਪ ਨੂੰ ਆਪਣੇ ਕਮਰੇ ਵਿੱਚ ਬੰਦ ਕਰ ਲਿਆ। ਮੇਰੇ ਦੋਵੇਂ ਮੁੰਡੇ ਤੇ ਨੂੰਹ ਵੀ ਸ਼ਰਾਬ ਪੀਂਦੀ ਸੀ। ਜਦੋਂ ਰਾਤ ਨੂੰ ਤਿੰਨੇ ਨਸ਼ੇ ਵਿੱਚ ਸੌਂ ਰਹੇ ਸੀ ਤਾਂ ਮੈਂ ਮੌਕਾ ਦੇਖ ਕੇ ਘਰੋਂ ਭੱਜ ਗਈ। ਸੱਠ ਸਾਲ ਤੋਂ ਜ਼ਿਆਦਾ ਉਮਰ ਦੀ ਸੁਰਜੀਤ ਕੌਰ ਆਪਣੇ ਬੱਚਿਆਂ ਦੇ ਇਸ ਤਰ੍ਹਾਂ ਦੇ ਵਿਹਾਰ ਦਾ ਸ਼ਿਕਾਰ ਹੋਈ ਸੀ, ਜਿਸ ਦੇ ਲਈ ਮਾਫ਼ੀ ਨਹੀਂ ਸਗੋਂ ਸਜ਼ਾ ਹੋਣੀ ਚਾਹੀਦੀ ਸੀ। ਜਦੋਂ ਇਹ ਗੱਲ ਡਾਕਟਰਨੀ ਨੇ ਉਹਨਾਂ ਨੂੰ ਕਹੀ ਤਾਂ ਉਹਨਾਂ ਨੇ ਕਿਹਾ, ਡਾਕਟਰ ਸਾਹਿਬਾ, ਮੇਰੇ ਹੀ ਸੰਸਕਾਰਾਂ ਵਿੱਚ ਕੋਈ ਕਮੀ ਰਹਿ ਗਈ ਹੋਣੀ ਐ, ਉਹਨਾਂ ਨੂੰ ਕੀ ਦੋਸ਼ ਦੇਣਾ, ਮੈਂ ਆਪਣੀ ਔਲਾਦ ਨੂੰ ਜੇਲ੍ਹ ਤਾਂ ਨਹੀਂ ਭੇਜ ਸਕਦੀ। ਪਰ ਡਾਕਟਰ ਨੇ ਕਿਹਾ, ਉਹਨਾਂ ਨੂੰ ਸਜ਼ਾ ਤਾਂ ਹੋਣੀ ਚਾਹੀਦੀ ਐ। ਜੇਕਰ ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰੋਗੇ ਤਾਂ ਉਹ ਤਿੰਨੇ ਹੀ ਸੜਕ 'ਤੇ ਆ ਜਾਣਗੇ, ਸਭ ਕੁਝ ਤੁਹਾਡਾ ਹੀ ਹੈ। ਸੁਰਜੀਤ ਕੌਰ ਨੇ ਕਿਹਾ, ਨਹੀਂ ਡਾਕਟਰ ਸਾਹਿਬਾ, ਉਂਝ ਤਾਂ ਮਕਾਨ ਦੇ ਇਲਾਵਾ ਕੁਝ ਬਚਿਆ ਹੀ ਨਹੀਂ। ਹੁਣ ਮੈਂ ਉਹਨਾਂ ਦੇ ਸਿਰ ਤੋਂ ਛੱਤ ਨਹੀਂ ਖੋਹਣਾ ਚਾਹੁੰਦੀ। ਮੈਂ ਤਾਂ ਆਪਣੀ ਜ਼ਿੰਦਗੀ ਕਿਤੇ ਵੀ ਰਹਿ ਕੇ ਕੱਟ ਲਵਾਂਗੀ। ਡਾਕਟਰ ਸਾਹਿਬਾ ਉਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਸੀ, ਇੱਕ ਮਾਂ ਦਾ ਦਿਲ ਏਦਾਂ ਦਾ ਵੀ ਹੋ ਸਕਦਾ। ਪਰ ਡਾਕਟਰ ਨੇ ਉਹਨਾਂ ਦੀ ਮਦਦ ਕਰਨ ਦਾ ਪੱਕਾ ਇਰਾਦਾ ਬਣਾ ਲਿਆ ਸੀ। ਇਸ ਸਮੇਂ ਕੈਂਪ ਖ਼ਤਮ ਕਰਕੇ ਡਾਕਟਰ ਸਾਹਿਬਾ ਚਲੀ ਗਈ। ਡਾਕਟਰ ਦਾ ਆਉਣਾ ਜਾਣਾ ਗੁਰਦੁਆਰਾ ਸਾਹਿਬ ਵਿਖੇ ਤਿੰਨ ਘੰਟੇ ਹੁੰਦਾ ਸੀ, ਬਾਕੀ ਟਾਈਮ ਉਹ ਆਪਣੇ ਕਲੀਨਿਕ ਵਿੱਚ ਗੁਜ਼ਾਰਦੀ ਸੀ। ਉਹ ਸ਼ਹਿਰ ਦੀ ਬਹੁਤ ਹੀ ਜਾਣੀ ਪਹਿਚਾਣੀ ਲੇਡੀ ਡਾਕਟਰ ਸੀ ਤੇ ਦਿਲ ਦੀ ਵੀ ਬਹੁਤ ਚੰਗੀ ਸੀ। ਉਹ ਅਕਸਰ ਹੀ ਗੁਰੂ ਘਰ ਵਿੱਚ ਸੇਵਾ ਦੇਣ ਚਲੀ ਜਾਂਦੀ ਸੀ। ਇੱਕ ਦਿਨ ਉਹਨਾਂ ਨੇ ਸੁਰਜੀਤ ਕੌਰ ਨੂੰ ਕਿਹਾ, ਆਂਟੀ ਜੀ, ਤੁਸੀਂ ਮੈਨੂੰ ਆਪਣੇ ਕੁਝ ਜ਼ਰੂਰੀ ਕਾਗਜ਼ ਦੇ ਦਿਓਗੇ? ਤਾਂ ਮੈਂ ਤੁਹਾਡੀ ਬੁਢਾਪਾ ਪੈਨਸ਼ਨ ਲਗਵਾ ਦੇਵਾਂਗੀ। ਮੇਰਾ ਇੱਕ ਵਧੀਆ ਜਾਣਕਾਰ ਦੋਸਤ ਹੈ, ਉਹ ਤੁਹਾਡਾ ਕੰਮ ਕਰ ਦੇਣਗੇ। ਇਹ ਸੁਣ ਕੇ ਸੁਰਜੀਤ ਕੌਰ ਬਹੁਤ ਖੁਸ਼ ਹੋਈ ਕਿਉਂਕਿ ਉਹਨਾਂ ਨੂੰ ਕੁਝ ਖਾਣ ਦੇ ਨਾਲ-ਨਾਲ ਕੁਝ ਪੈਸੇ ਵੀ ਮਿਲ ਜਾਣਗੇ। ਸੁਰਜੀਤ ਕੌਰ ਨੇ ਉਦੋਂ ਹੀ ਆਪਣੇ ਕਾਗਜ਼ ਲਿਆ ਕੇ ਦਿੱਤੇ ਤੇ ਉਸ ਤੋਂ ਬਾਅਦ ਡਾਕਟਰ ਸਾਹਿਬਾ ਚਲੀ ਗਈ। ਡਾਕਟਰਨੀ ਨੇ ਉਹਨਾਂ ਦੇ ਕਾਗਜ਼ ਚੰਗੀ ਤਰ੍ਹਾਂ ਚੈੱਕ ਕੀਤੇ ਤਾਂ ਦੇਖਿਆ ਉਸ ਉੱਪਰ ਇੱਕ ਫੋਨ ਨੰਬਰ ਵੀ ਸੀ। ਡਾਕਟਰ ਸਾਹਿਬਾ ਨੇ ਆਪਣੇ ਫੋਨ ਤੋਂ ਉਸ ਨੰਬਰ 'ਤੇ ਫੋਨ ਕੀਤਾ ਤੇ ਕਿਹਾ, ਮੈਂ ਸੁਰਜੀਤ ਕੌਰ ਨਾਲ ਗੱਲ ਕਰਨੀ ਹੈ। ਪਿੱਛੋਂ ਤੋਂ ਇੱਕ ਆਵਾਜ਼ ਆਈ ਜੋ ਕਿਸੇ ਔਰਤ ਦੀ ਸੀ, ਸੁਰਜੀਤ ਕੌਰ ਤਾਂ ਘਰ ਨਹੀਂ, ਤੁਸੀਂ ਉਹਨਾਂ ਨਾਲ ਕੀ ਲੈਣਾ ਦੇਣਾ? ਉਦੋਂ ਹੀ ਡਾਕਟਰਨੀ ਨੇ ਕਿਹਾ, ਪਹਿਲਾਂ ਗੱਲ ਤਾਂ ਸੁਣ ਲਵੋ, ਉਸ ਦੇ ਪਤੀ ਦੀ ਇੱਕ ਐਫ ਡੀ ਕੰਪਲੀਟ ਹੋ ਗਈ ਹੈ, ਜਿਹਦੇ ਵਿੱਚ ਸੁਰਜੀਤ ਕੌਰ ਹੀ ਨੌਮਨੀ ਹਨ। ਉਹਨਾਂ ਦੇ ਪਤੀ ਦੀ ਮੌਤ ਤੋਂ ਬਾਅਦ ਇਹ ਸਾਰਾ ਕੁਝ ਉਹਨਾਂ ਦਾ ਹੀ ਹੈ, ਕਿਉਂਕਿ ਉਹ ਉਹਦੇ ਵਿੱਚ ਨੌਮਨੀ ਸੀ। ਇਸ ਲਈ ਉਸਨੂੰ ਆਉਣਾ ਹੀ ਪਵੇਗਾ ਹੁਣ। ਤੇ ਉਸ ਔਰਤ ਨੇ ਸੁਣਦੇ ਹੀ ਕਿਹਾ, ਕਿੰਨੇ ਪੈਸੇ ਹਨ? ਡਾਕਟਰਨੀ ਨੇ ਕਿਹਾ, ਅੱਸੀ ਲੱਖ ਰੁਪਏ। ਇੰਨਾ ਸੁਣਦੇ ਹੀ ਉਸ ਔਰਤ ਦੇ ਹੋਸ਼ ਉੱਡ ਗਏ। ਉਸ ਔਰਤ ਨੇ ਤੁਰੰਤ ਹੀ ਪੁੱਛਿਆ, ਮੈਡਮ ਕਿੱਥੇ ਆਉਣਾ? ਫਿਰ ਡਾਕਟਰਨੀ ਸਾਹਿਬਾ ਨੇ ਕਿਹਾ, ਸੁਰਜੀਤ ਕੌਰ ਨੂੰ ਲੈ ਕੇ ਹੀ ਆਉਣਾ ਪਵੇਗਾ। ਇਸ ਦਾ ਉਸ ਔਰਤ ਕੋਲ ਕੋਈ ਜਵਾਬ ਨਹੀਂ ਸੀ, ਪਰ ਉਸਨੇ ਥੋੜ੍ਹਾ ਜਿਹਾ ਰੁਕ ਕੇ ਕਿਹਾ, ਠੀਕ ਹੈ, ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਲੈ ਕੇ ਪਹੁੰਚ ਜਾਵਾਂਗੇ। ਇਸ ਤੋਂ ਬਾਅਦ ਫੋਨ ਕੱਟਿਆ ਗਿਆ। ਡਾਕਟਰਨੀ ਦਾ ਤੀਰ ਸਹੀ ਨਿਸ਼ਾਨੇ ਤੇ ਲੱਗਿਆ। ਉਸ ਔਰਤ ਨੇ, ਜੋ ਕਿ ਸੁਰਜੀਤ ਕੌਰ ਦੀ ਵੱਡੀ ਨੂੰਹ ਸੀ, ਉਸਨੇ ਤੁਰੰਤ ਹੀ ਆਪਣੇ ਪਤੀ ਹਰਦੀਪ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ। ਪਹਿਲਾਂ ਤਾਂ ਉਸਨੂੰ ਭਰੋਸਾ ਹੀ ਨਹੀਂ ਹੋਇਆ। ਉਹ ਛੇਤੀ-ਛੇਤੀ ਆਪਣੀ ਦੁਕਾਨ ਛੱਡ ਕੇ ਘਰ ਆ ਗਿਆ। ਉਸਨੇ ਘਰ ਆ ਕੇ ਕਿਹਾ, ਨੇਹਾ ਸੱਚ ਦੱਸ, ਕਿਸਦਾ ਫੋਨ ਆਇਆ ਸੀ? ਨੇਹਾ ਨੇ ਸਾਰੀ ਗੱਲ ਦੁਬਾਰਾ ਦੱਸੀ। ਇੰਨੇ ਵਿੱਚ ਉਸਦਾ ਛੋਟਾ ਭਰਾ ਵੀ ਆ ਗਿਆ। ਦੋਵੇਂ ਐਡੀ ਵੱਡੀ ਰਕਮ ਨੂੰ ਕਿਸੇ ਵੀ ਹਾਲ ਵਿੱਚ ਛੱਡਣਾ ਨਹੀਂ ਚਾਹੁੰਦੇ ਸੀ। ਲਾਲਚ ਵਿੱਚ ਇੰਨੇ ਅੰਨ੍ਹੇ ਹੋ ਗਏ ਸੀ, ਇਹ ਵੀ ਨਹੀਂ ਸੋਚਿਆ ਕਿ ਸੁਰਜੀਤ ਕੌਰ ਬਿਨਾਂ ਤਾਂ ਪੈਸੇ ਨਹੀਂ ਮਿਲਣਗੇ। ਨੇਹਾ ਨੇ ਕਿਹਾ, ਆਪਾਂ ਇਸ ਤਰ੍ਹਾਂ ਕਰਦੇ ਆਂ, ਕਿਸੇ ਨੂੰ ਤੁਹਾਡੀ ਮਾਂ ਬਣਾ ਕੇ ਲੈ ਜਾਂਦੇ ਹਾਂ। ਉਦੋਂ ਹੀ ਹਰਦੀਪ ਨੇ ਕਿਹਾ ਕਿ ਤੂੰ ਪਾਗਲ ਐਂ, ਫੋਟੋ I D ਲੱਗੇਗੀ, ਸਾਰੀ ਪਹਿਚਾਣ ਹੋ ਜਾਵੇਗੀ। ਇਸ ਗੱਲ ਤੇ ਛੋਟੇ ਭਰਾ ਨੇ ਕਿਹਾ, ਫੋਟੋ I D ਤਾਂ ਮੈਂ ਬਣਾ ਦੇਵਾਂਗਾ, ਪਰ ਬਸ ਇੱਕ ਮਾਂ ਦੀ ਉਮਰ ਦੀ ਔਰਤ ਦਾ ਇੰਤਜ਼ਾਮ ਕਰ ਲਵੋ। ਐਫ ਡੀ ਦੀ ਨੌਮਨੀ ਵਿੱਚ ਫੋਟੋ ਨਹੀਂ ਲੱਗਦੀ। ਉਸਨੂੰ ਕੀ ਪਤਾ ਕਿ ਸਾਡੀ ਮਾਂ ਕੌਣ ਐ। ਸਾਨੂੰ ਉਸਦੀ ਗੱਲ ਸਹੀ ਲੱਗੀ। ਤੇ ਇਸ ਤੋਂ ਬਾਅਦ ਤਿੰਨੇ ਸਾਰੇ ਕਾਗਜ਼ਾਂ ਦਾ ਇੰਤਜ਼ਾਮ ਕਰਨ ਵਿੱਚ ਲੱਗ ਗਏ। ਕੁਝ ਹੀ ਦਿਨਾਂ ਵਿੱਚ ਨਕਲੀ ਕਾਗਜ਼ ਬਣਾ ਲਏ ਤੇ ਇੱਕ ਔਰਤ ਨੂੰ ਪੈਸਿਆਂ ਦਾ ਲਾਲਚ ਦੇ ਕੇ ਆਪਣੀ ਮਾਂ ਬਣਨ ਲਈ ਤਿਆਰ ਕਰ ਲਿਆ। ਪਰ ਹੁਣ ਸਾਰੇ ਕਾਗਜ਼ ਤਿਆਰ ਸੀ, ਸਾਰੀ ਜਾਣਕਾਰੀ ਦੇ ਨਾਲ ਸੁਰਜੀਤ ਕੌਰ ਦੀ ਫੋਟੋ ਵੀ ਸੀ। ਫੋਟੋ ਉਸ ਔਰਤ ਦੀ ਸੀ। ਹਰਦੀਪ ਨੇ ਇੱਕ ਦਿਨ ਫੇਰ ਦੁਬਾਰਾ ਫੋਨ ਲਾਇਆ, ਮੈਡਮ ਜੀ ਕਿੱਥੇ ਆਉਣਾ? ਤੁਹਾਡਾ ਫੋਨ ਮੇਰੇ ਪਾਪਾ ਦੀ ਐਫ ਡੀ ਲਈ ਆਇਆ ਸੀ। ਹੁਣ ਦੱਸੋ ਅਸੀਂ ਆਪਣੀ ਮਾਂ ਨੂੰ ਲੈ ਕੇ ਕਿੱਥੇ ਆਈਏ? ਡਾਕਟਰਨੀ ਨੂੰ ਤਾਂ ਬਸ ਇਸੇ ਫੋਨ ਦਾ ਇੰਤਜ਼ਾਰ ਸੀ। ਉਸ ਡਾਕਟਰਨੀ ਨੇ ਉਹਨਾਂ ਨੂੰ ਬੈਂਕ ਵਿੱਚ ਬੁਲਾ ਲਿਆ। ਉੱਥੇ ਉਹਨਾਂ ਦੇ ਕੁਝ ਜਾਣਕਾਰ ਸੀ, ਇਸ ਲਈ ਇਸ ਨਾਟਕ ਨੂੰ ਅੰਜਾਮ ਦੇਣ ਵਿੱਚ ਕਈ ਲੋਕ ਉਹਨਾਂ ਦੇ ਨਾਲ ਮਿਲ ਗਏ। ਹਰਦੀਪ ਆਪਣੀ ਘਰਵਾਲੀ ਤੇ ਛੋਟੇ ਭਰਾ ਦੇ ਨਾਲ ਨਕਲੀ ਮਾਂ ਨੂੰ ਲੈ ਕੇ ਬੈਂਕ ਪਹੁੰਚ ਗਿਆ। ਜਿਵੇਂ ਹੀ ਕਾਊਂਟਰ ਤੇ ਉਹਨਾਂ ਨੇ ਮਾਂ ਬਾਰੇ ਪੁੱਛਿਆ ਤਾਂ ਉਹਨਾਂ ਨੇ ਨਕਲੀ ਮਾਂ ਨੂੰ ਨਕਲੀ ਕਾਗਜ਼ਾਂ ਸਮੇਤ ਉੱਥੇ ਖੜ੍ਹਾ ਕਰ ਦਿੱਤਾ। ਸੁਰਜੀਤ ਕੌਰ ਦੇ ਦਿੱਤੇ ਕਾਗਜ਼ਾਂ ਨਾਲ ਉਹਨਾਂ ਨੇ ਨਕਲੀ ਸੁਰਜੀਤ ਕੌਰ ਦੇ ਕਾਗਜ਼ਾਂ ਨੂੰ ਮਿਲਾਉਣਾ ਸ਼ੁਰੂ ਕਰ ਦਿੱਤਾ। ਆਧਾਰ ਕਾਰਡ ਦੇ ਨਕਲੀ ਹੋਣ ਦੀ ਪੁਸ਼ਟੀ ਉਦੋਂ ਹੀ ਹੋ ਗਈ, ਪਰ ਇਹ ਗੱਲ ਉਹਨਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ। ਕੁਝ ਸਵਾਲ ਉਸ ਨਕਲੀ ਬਣੀ ਮਾਂ ਤੋਂ ਪੁੱਛਣ ਲੱਗੇ, ਜੋ ਜਵਾਬ ਨਾ ਦੇ ਸਕੀ। ਇਸ ਤੋਂ ਪਹਿਲਾਂ ਕਿ ਤਿੰਨੇ ਇਸ ਸਥਿਤੀ 'ਚੋਂ ਨਿਕਲ ਕੇ ਭੱਜਦੇ, ਡਾਕਟਰ ਸਾਹਿਬਾ ਜੋ ਕਿ ਇੱਕ ਪਾਸੇ ਖੜ੍ਹੀ ਸਭ ਕੁਝ ਦੇਖ ਰਹੀ ਸੀ, ਉਹਨਾਂ ਨੇ ਉਦੋਂ ਹੀ ਇੱਕ ਫੋਨ ਕੀਤਾ ਤੇ ਥੋੜ੍ਹੀ ਦੇਰ ਬਾਅਦ ਉੱਥੇ ਪੁਲਿਸ ਆ ਗਈ। ਨਕਲੀ ਕਾਗਜ਼ ਬਣਾਉਣ ਤੇ ਆਪਣੀ ਮਾਂ ਨੂੰ ਘਰੋਂ ਬਾਹਰ ਕੱਢਣ ਦੇ ਕੇਸ ਵਿੱਚ ਪੁਲਿਸ ਉਹਨਾਂ ਸਾਰਿਆਂ ਨੂੰ ਆਪਣੇ ਨਾਲ ਲੈ ਗਈ। ਡਾਕਟਰਨੀ ਸਾਹਿਬਾ ਉਦੋਂ ਹੀ ਗੁਰਦੁਆਰੇ ਪਹੁੰਚੀ ਤੇ ਜਾ ਕੇ ਸੁਰਜੀਤ ਕੌਰ ਨੂੰ ਕਿਹਾ, "ਆਂਟੀ ਜੀ, ਤੁਹਾਨੂੰ ਤੁਹਾਡੀ ਪੈਨਸ਼ਨ ਦਿਵਾਉਣੀ ਹੈ, ਮੇਰੇ ਨਾਲ ਚੱਲੋ ਆਫ਼ਿਸ ਵਿੱਚ, ਤੁਹਾਡੇ ਦਸਤਖ਼ਤ ਕਰਵਾਉਣੇ ਹਨ।" ਸੁਰਜੀਤ ਕੌਰ ਬਹੁਤ ਖੁਸ਼ ਹੋ ਗਈ ਤੇ ਉਸ ਡਾਕਟਰ ਦੇ ਨਾਲ ਚਲੀ ਗਈ। ਡਾਕਟਰ ਨੇ ਖੁਦ ਆਪਣੀ ਗੱਡੀ ਵਿੱਚ ਉਸ ਨੂੰ ਆਪਣੇ ਨਾਲ ਲੈ ਗਈ। ਪਰ ਜਦੋਂ ਪੁਲਿਸ ਸਟੇਸ਼ਨ ਦੇ ਬਾਹਰ ਗੱਡੀ ਰੁਕੀ ਤਾਂ ਸੁਰਜੀਤ ਕੌਰ ਹੈਰਾਨ ਹੋ ਗਈ ਤੇ ਪੁੱਛਣ ਲੱਗੀ ਕਿ ਆਪਾਂ ਇੱਥੇ ਕਿਉਂ ਆਏ ਹਾਂ? ਤਾਂ ਡਾਕਟਰਨੀ ਸਾਹਿਬਾ ਨੇ ਮੁਸਕਰਾ ਕੇ ਕਿਹਾ, "ਮੇਰੇ ਨਾਲ ਅੰਦਰ ਚੱਲੋ, ਕੁਝ ਕੰਮ ਸੀ, ਬਸ ਹੁਣੇ ਹੀ ਹੋ ਜਾਵੇਗਾ।" ਸੁਰਜੀਤ ਕੌਰ ਨੂੰ ਡਾਕਟਰਨੀ ਸਾਹਿਬਾ 'ਤੇ ਬਹੁਤ ਭਰੋਸਾ ਸੀ, ਇਸੇ ਕਰਕੇ ਉਹ ਤੁਰੰਤ ਹੀ ਡਾਕਟਰਨੀ ਸਾਹਿਬਾ ਦੇ ਨਾਲ ਅੰਦਰ ਚਲੀ ਗਈ। ਅੰਦਰ ਜਾ ਕੇ ਦੇਖਿਆ ਤੇ ਹੈਰਾਨ ਹੋ ਗਈ। ਇੰਸਪੈਕਟਰ ਨੇ ਕਿਹਾ, "ਡਾਕਟਰਨੀ ਸਾਹਿਬਾ, ਤੁਹਾਡਾ ਹੀ ਇੰਤਜ਼ਾਰ ਹੋ ਰਿਹਾ ਸੀ, ਚੰਗਾ ਹੋਇਆ ਤੁਸੀਂ ਆਪਣੇ ਨਾਲ ਸੁਰਜੀਤ ਕੌਰ ਨੂੰ ਵੀ ਲੈ ਕੇ ਆ ਗਏ।" ਇੰਸਪੈਕਟਰ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਸੁਰਜੀਤ ਕੌਰ ਹੈਰਾਨ ਹੋ ਕੇ ਡਾਕਟਰਨੀ ਸਾਹਿਬਾ ਵੱਲ ਦੇਖਣ ਲੱਗੀ। ਉਹਨਾਂ ਦੇ ਚਿਹਰੇ 'ਤੇ ਕਈ ਸਵਾਲ ਸੀ, ਜਿਸ ਦੇ ਜਵਾਬ ਉਹਨਾਂ ਨੂੰ ਕੁਝ ਹੀ ਸਮੇਂ ਵਿੱਚ ਮਿਲਣ ਵਾਲੇ ਸੀ। ਆਪਣੀ ਮਾਂ ਨੂੰ ਦੇਖ ਕੇ ਤਿੰਨੇ ਹੀ ਉੱਠ ਕੇ ਆ ਗਏ ਤੇ ਕਹਿਣ ਲੱਗੇ, "ਮਾਂ, ਸਾਨੂੰ ਬਚਾ ਲਓ, ਸਾਡੇ ਤੋਂ ਗਲਤੀ ਹੋ ਗਈ।" ਸੁਰਜੀਤ ਕੌਰ ਤਿੰਨਾਂ ਨੂੰ ਇੱਥੇ ਦੇਖ ਕੇ ਹੈਰਾਨ ਰਹਿ ਗਈ। ਉਸਨੇ ਹਕਲਾਉਂਦੇ ਹੋਏ ਕਿਹਾ, "ਤੁਸੀਂ ਸਾਰੇ ਇੱਥੇ ਕਿਵੇਂ ਆਏ, ਕੀ ਹੋਇਆ?" ਤਾਂ ਇੰਸਪੈਕਟਰ ਨੇ ਤੁਰੰਤ ਹੀ ਕਿਹਾ, "ਇਹ ਕੀ ਦੱਸਣਗੇ, ਮੈਂ ਦੱਸਦਾਂ, ਐਨੀ ਮਤਲਬੀ ਔਲਾਦ ਭਲਾ ਕੀ ਸੱਚ ਦੱਸੇਗੀ।" ਉਸ ਤੋਂ ਬਾਅਦ ਉਸ ਪੁਲਿਸ ਵਾਲੇ ਨੇ ਸਾਰੀ ਗੱਲ ਸੁਰਜੀਤ ਕੌਰ ਨੂੰ ਦੱਸੀ। ਇਹ ਸੁਣ ਕੇ ਸੁਰਜੀਤ ਕੌਰ ਇੱਕਦਮ ਕੁਰਸੀ 'ਤੇ ਬੈਠ ਗਈ ਤੇ ਆਪਣਾ ਮੂੰਹ ਲੁਕੋ ਕੇ ਰੋਣ ਲੱਗੀ। ਡਾਕਟਰਨੀ ਸਾਹਿਬਾ ਨੇ ਉਸਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, "ਆਂਟੀ ਜੀ, ਤੁਸੀਂ ਇੰਸਪੈਕਟਰ ਸਾਹਿਬ ਨੂੰ ਆਪਣੇ ਜ਼ਖ਼ਮ ਦਿਖਾਓ, ਜੋ ਇਹਨਾਂ ਤਿੰਨਾਂ ਨੇ ਤੁਹਾਨੂੰ ਦਿੱਤੇ ਐ, ਜਿਨ੍ਹਾਂ ਦਾ ਇਲਾਜ ਮੈਂ ਕਰ ਰਹੀ ਹਾਂ।" ਸੁਰਜੀਤ ਕੌਰ ਹੰਝੂ ਪੂੰਝ ਕੇ ਡਾਕਟਰਨੀ ਵੱਲ ਦੇਖਣ ਲੱਗੀ ਤਾਂ ਡਾਕਟਰਨੀ ਨੇ ਕਿਹਾ, "ਆਂਟੀ ਜੀ, ਇਹੀ ਮੌਕਾ ਹੈ, ਇਹਨਾਂ ਤਿੰਨਾਂ ਨੇ ਤੁਹਾਡੇ ਨਾਲ ਜੋ ਵੀ ਕੀਤਾ ਉਹ ਸਾਰਾ ਕੁਝ ਇੰਸਪੈਕਟਰ ਸਾਹਬ ਨੂੰ ਦੱਸ ਦਿਓ, ਇਹਨਾਂ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ। ਸੁਰਜੀਤ ਕੌਰ ਚੁੱਪ ਕਰਕੇ ਉਹਨਾਂ ਤਿੰਨਾਂ ਵੱਲ ਦੇਖਣ ਲੱਗੀ ਤਾਂ ਉਹ ਤੁਰੰਤ ਸੁਰਜੀਤ ਕੌਰ ਦੇ ਪੈਰਾਂ ਵਿੱਚ ਡਿੱਗ ਪਏ ਤੇ ਮਾਫ਼ੀ ਮੰਗਣ ਲੱਗੇ। ਇੰਸਪੈਕਟਰ ਨੇ ਕਿਹਾ, ਨਕਲੀ ਮਾਂ ਲਿਆ ਕੇ ਆਪਣੀ ਮਾਂ ਦਾ ਪੈਸਾ ਲੈ ਕੇ ਜਾਣਾ ਚਾਹੁੰਦੇ ਸੀ। ਭਾਵੇਂ ਇਹ ਡਾਕਟਰਨੀ ਮੈਡਮ ਦਾ ਡਰਾਮਾ ਸੀ, ਪਰ ਤੁਹਾਡੀ ਅਸਲੀਅਤ ਵੀ ਸਾਹਮਣੇ ਆ ਗਈ। ਪਰ ਜੇਕਰ ਇਹ ਸੱਚਮੁੱਚ ਹੁੰਦਾ ਤਾਂ ਤੁਸੀਂ ਆਪਣੀ ਮਾਂ ਦਾ ਸਾਰਾ ਪੈਸਾ ਖਾ ਜਾਂਦੇ। ਨਕਲੀ ਮਾਂ ਤੇ ਨਕਲੀ ਕਾਗਜ਼ ਬਣਾ ਕੇ ਤੁਸੀਂ ਲੋਕਾਂ ਨੇ ਚਾਰ ਸੌ ਵੀਹ ਕੀਤੀ ਹੈ। ਆਪਣੀ ਮਾਂ ਨੂੰ ਕੁੱਟਿਆ ਮਾਰਿਆ ਵੀ ਹੈ। ਹੁਣ ਇਸ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ। ਤੁਹਾਡੀ ਮਾਂ ਦੀ ਲਾਚਾਰੀ ਤੇ ਬੇਵੱਸੀ ਤਾਂ ਮੈਂ ਵੇਖ ਹੀ ਰਿਹਾਂ, ਉਹ ਤੁਹਾਡੀ ਸ਼ਿਕਾਇਤ ਤੱਕ ਨਹੀਂ ਕਰ ਪਾ ਰਹੀ। ਇੰਸਪੈਕਟਰ ਨੇ ਹਵਾਲਦਾਰ ਨੂੰ ਆਵਾਜ਼ ਦੇ ਕੇ ਇਹਨਾਂ ਤਿੰਨਾਂ ਨੂੰ ਅੰਦਰ ਬੰਦ ਕਰਨ ਲਈ ਕਿਹਾ। ਤਿੰਨੇ ਹੀ ਰੋ-ਰੋ ਕੇ ਮਾਫ਼ੀ ਮੰਗਣ ਲੱਗੇ, ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਪਏ। ਨੂੰਹ ਨੇਹਾ ਪੈਰਾਂ ਨੂੰ ਹੱਥ ਲਾ ਕੇ ਕਹਿਣ ਲੱਗੀ, ਤੁਸੀਂ ਤਾਂ ਮੇਰੀ ਮਾਂ ਵਰਗੇ ਹੋ, ਮੈਨੂੰ ਮਾਫ਼ ਕਰ ਦਿਓ। ਪਰ ਇਸ ਵਾਰ ਸੁਰਜੀਤ ਕੌਰ ਤੋਂ ਰਿਹਾ ਨਾ ਗਿਆ। ਉਹਨਾਂ ਨੇ ਨੇਹਾ ਨੂੰ ਜ਼ੋਰ ਨਾਲ ਥੱਪੜ ਮਾਰਦੇ ਹੋਏ ਕਿਹਾ, ਮੈਂ ਤਾਂ ਉਦੋਂ ਵੀ ਮਾਂ ਸੀ। ਪਰ ਤੂੰ ਸਮਝਿਆ ਹੀ ਨਹੀਂ। ਮੈਨੂੰ ਨੌਕਰਾਣੀ ਤੋਂ ਵੱਧ ਕੋਈ ਅਹਿਮੀਅਤ ਨਹੀਂ ਦਿੱਤੀ। ਜੇ ਤੂੰ ਮੈਨੂੰ ਮਾਂ ਸਮਝਦੀ ਤਾਂ ਤੂੰ ਮੇਰੇ 'ਤੇ ਹੱਥ ਚੁੱਕਦੀ? ਸੁਰਜੀਤ ਕੌਰ ਨੇ ਦਿਲ ਖੋਲ੍ਹ ਕੇ ਸਾਰੀਆਂ ਗੱਲਾਂ ਕਹਿ ਦਿੱਤੀਆਂ। ਤਿੰਨੇ ਹੀ ਸਿਰ ਨੀਵਾਂ ਕਰਕੇ ਥੱਲੇ ਨੂੰ ਦੇਖਦੇ ਰਹੇ। ਅੱਜ ਸੁਰਜੀਤ ਕੌਰ 'ਤੇ ਮਾਫ਼ੀ ਮੰਗਣ ਦਾ ਕੋਈ ਅਸਰ ਨਹੀਂ ਹੋ ਰਿਹਾ ਸੀ। ਹੁੰਦਾ ਵੀ ਕਿਵੇਂ, ਕਿਉਂਕਿ ਮਾਫ਼ੀ ਮੰਗਣ ਦਾ ਟਾਈਮ ਕਦੋਂ ਦਾ ਲੰਘ ਚੁੱਕਿਆ ਸੀ। ਅੱਜ ਤਾਂ ਸਜ਼ਾ ਦਾ ਟਾਈਮ ਸੀ। ਸੁਰਜੀਤ ਕੌਰ ਨੇ ਇੰਸਪੈਕਟਰ ਨੂੰ ਕਿਹਾ, ਇੰਸਪੈਕਟਰ ਸਾਹਬ, ਤੁਸੀਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਜੋ ਸਜ਼ਾ ਦੇਣਾ ਚਾਹੋ ਦੇ ਸਕਦੇ ਹੋ। ਮੈਂ ਕਾਨੂੰਨ ਦੇ ਵਿੱਚ ਨਹੀਂ ਆਵਾਂਗੀ। ਇਸ ਤੋਂ ਬਾਅਦ ਸੁਰਜੀਤ ਕੌਰ ਨੇ ਡਾਕਟਰਨੀ ਸਾਹਿਬਾ ਦਾ ਬਹੁਤ ਧੰਨਵਾਦ ਕੀਤਾ। ਹੁਣ ਸੁਰਜੀਤ ਕੌਰ ਨੂੰ ਆਪਣਾ ਘਰ ਵਾਪਸ ਮਿਲ ਚੁੱਕਿਆ ਸੀ, ਜਿਸ ਨੂੰ ਉਹਨਾਂ ਨੇ ਇੱਕ ਐਨ ਜੀ ਓ ਦੀ ਮਦਦ ਨਾਲ ਇੱਕ ਵਿਧਵਾ ਆਸ਼ਰਮ ਵਿੱਚ ਤਬਦੀਲ ਕਰ ਦਿੱਤਾ ਤੇ ਆਪਣੇ ਵਰਗੀਆਂ ਵਿਧਵਾ ਬੇਸਹਾਰਾ ਔਰਤਾਂ ਨੂੰ ਸਹਾਰਾ ਦੇਣ ਦਾ ਕੰਮ ਕਰਨ ਲੱਗੀ। ਤਾਂ ਦੋਸਤੋ, ਕੀ ਸੁਰਜੀਤ ਕੌਰ ਨੇ ਆਪਣੇ ਕਲਯੁਗੀ ਪੁੱਤਾਂ ਨਾਲ ਸਹੀ ਕੀਤਾ ਜਾਂ ਗਲਤ, ਸਾਨੂੰ ਤੁਸੀਂ comment ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰ ਦੇਣਾ। ਲਾਈਕ ਕਰਨ ਤੋਂ ਬਾਅਦ ਹਾਈਪ ਦਾ ਆਪਸ਼ਨ ਸ਼ੋ ਹੋਵੇਗਾ, ਵੀਡੀਓ ਨੂੰ ਹਾਈਪ ਵੀ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।